ਰਵਨੀਤ ਬਿੱਟੂ ਅਮੂਮਨ ਆਪਣੇ ਟਵਿਸਟਡ ਬਿਆਨਾਂ ਦੇ ਲਈ ਜਾਣੇ ਜਾਂਦੇ ਆ। ਕਦੀ ਉਹਨਾਂ ਦੇ ਬਿਆਨ ਕੁਝ ਹੁੰਦੇ ਨੇ ਤੇ ਉਸ ਤੋਂ ਬਾਅਦ ਕਈ ਵਾਰੀ ਕੁਝ ਹੋਰ ਹੋ ਜਾਂਦੇ ਨੇ, ਐਦਾਂ ਵੀ ਵੇਖਣ ਨੂੰ ਮਿਲਿਆ। ਰਵਨੀਤ ਬਿੱਟੂ ਦੇ ਬਿਆਨਾਂ ਨੂੰ ਲੈ ਕੇ ਬੜੀ ਟਿੱਕਾ ਟਿੱਪਣੀ ਰਹਿੰਦੀ ਹੈ ਔਰ ਇਸ ਨਵੀਂ ਪਾਰਟੀ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਨਵੀਂ ਪਾਰਟੀ ਨੂੰ ਲੈ ਕੇ ਵੀ ਰਵਨੀਤ ਬਿੱਟੂ ਟਿੱਪਣੀ ਕਰਦੇ ਸੁਣਾਈ ਦਿੱਤੇ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਸੰਬੰਧੀ ਰਵਨੀਤ ਬਿੱਟੂ ਨੇ ਇੱਕ ਬਿਆਨ ਦਿੱਤਾ। ਉਸ ਬਿਆਨ ਦੇ ਵਿੱਚ ਰਵਨੀਤ ਬਿੱਟੂ ਨੇ ਨਾ ਸਿਰਫ ਇਸ ਪਾਰਟੀ ਦਾ ਜ਼ਿਕਰ ਕੀਤਾ, ਨਾ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਪਰਿਵਾਰ ਦਾ ਜ਼ਿਕਰ ਕੀਤਾ, ਉਸ ਟਿੱਪਣੀ ਦੇ ਵਿੱਚ ਰਵਨੀਤ ਬਿੱਟੂ ਨੇ ਅੰਨਾ ਹਜ਼ਾਰੇ ਦਾ ਵੀ ਜ਼ਿਕਰ ਕੀਤਾ, ਉਸ ਟਿੱਪਣੀ ਦੇ ਵਿੱਚ ਰਵਨੀਤ ਬਿੱਟੂ ਨੇ aam admi party ਦਾ ਵੀ ਜ਼ਿਕਰ ਕੀਤਾ। ਹੁਣ ਇੱਥੇ ਸਵਾਲ ਖੜਾ ਹੋ ਜਾਂਦਾ ਹੈ ਕਿ ਅੰਨਾ ਹਜ਼ਾਰੇ ਦਾ ਔਰ aam admi party ਦਾ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਲ ਕੀ ਸੰਬੰਧ ਹੈ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕੀ ਸੰਬੰਧ ਹੈ? ਰਵਨੀਤ ਬਿੱਟੂ ਨੇ ਜਿੱਥੇ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਐਮਪੀਸ਼ਿਪ ਨੂੰ ਜਾਇਜ਼ ਠਹਿਰਾਇਆ ਸੀ, ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਪ੍ਰਧਾਨਗੀ ਹੇਠ ਬਣੀ ਇਹ ਨਵੀਂ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਨੂੰ ਰਵਨੀਤ ਬਿੱਟੂ ਕੰਪੇਅਰ ਕਰਦੇ ਨਜ਼ਰ ਆਏ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਯਾਨੀ ਕਿ ਬਾਦਲ ਧੜੇ ਦੇ ਨਾਲ। ਔਰ ਉਹਨਾਂ ਨੇ ਸਾਫ਼ ਕਹਿ ਦਿੱਤਾ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਥਾਂ ਇਹ ਪਾਰਟੀ ਨਹੀਂ ਲੈ ਸਕਦੀ। ਰਵਨੀਤ ਬਿੱਟੂ ਨੇ ਬਹੁਤ ਸਾਰੀਆਂ ਗੱਲਾਂ ਇਸ ਬਿਆਨ ਦੇ ਵਿੱਚ ਕੀਤੀਆਂ ਨੇ, ਪਰ ਉਹਨਾਂ ਨੂੰ ਸਮਝਣ ਵਾਸਤੇ ਆਓ ਸੁਣਦੇ ਹਾਂ ਰਵਨੀਤ ਬਿੱਟੂ ਆਖਰਕਾਰ ਬੋਲੇ ਕੀ ਨੇ।
ਨਹੀਂ ਨਹੀਂ ਉਹ
जो लोकसभा सांसद है अमृतपाल, उनको उनके फादर ने पार्टी का ऐलान किया है शिरोमणि अकाली दल वारिस पंजाब दे।
ਨਹੀਂ ਨਹੀਂ, ਉਹ ਤਾਂ ਕੀ ਹੋਇਆ ਸੀ, ਐਮਪੀ ਬੇਸ਼ੱਕ ਨੇ ਉਹ, ਇਹ 'ਚ ਕੋਈ ਸ਼ੱਕ ਨਹੀਂ ਐਮਪੀ ਬਣੇ ਆ, ਪਰ ਉਹ ਇਸ ਵਾਸਤੇ ਸੀਗਾ ਲੋਕਾਂ ਨੂੰ ਉਦੋਂ ਇੱਕ ਮਾਂ-ਬਾਪ ਨੇ ਅਪੀਲ ਕੀਤੀ ਜਾ ਕੇ ਵੀ ਜੇ ਤੁਸੀਂ ਉਹਨੂੰ ਐਮਪੀ ਬਣਾ ਦੋਗੇ ਤਾਂ ਸਾਡਾ ਮੁੰਡਾ ਬਾਹਰ ਆ ਜਾਊਗਾ। ਉਹ ਇਸ ਗੱਲ ਤੇ ਲੋਕਾਂ ਨੇ ਕਿਹਾ ਵੋਟ ਤਾਂ ਪਾਉਨੇ ਆ, ਜੇ ਕਿਸੇ ਦਾ ਉਹ ਬਾਹਰ ਆ ਸਕਦਾ ਏ, ਪਰ ਕਾਨੂੰਨ ਤਾਂ ਕਾਨੂੰਨ ਆ ਨਾ, ਚਾਹੇ ਕੋਈ ਐਮਪੀ ਹੋਵੇ ਚਾਹੇ ਕੋਈ ਮੰਤਰੀ ਹੋਵੇ। ਉਹਨਾਂ ਨੇ ਇਸ ਕਰਕੇ ਉਦੋਂ ਜਿਹੜੀ ਆ ਵੋਟ ਉਹ ਉਹਨਾਂ ਨੂੰ ਪਾਤੀ। ਅੱਜ ਦੁਬਾਰਾ ਵੋਟਾਂ ਪਵਾ ਲਓ, ਫਿਰ ਪਤਾ ਲੱਗ ਜੂਗਾ ਵੀ ਕਿੱਥੇ ਗੱਲ। ਇਹ ਇੰਨੀ ਛੇਤੀ ਐ ਪਾਰਟੀਆਂ ਨਹੀਂ ਬਣਦੀਆਂ ਹੁੰਦੀਆਂ, ਪਾਰਟੀਆਂ ਕੋਈ ਖੇਡ ਥੋੜ੍ਹੀ ਆ, ਪਾਰਟੀਆਂ ਐ ਨਹੀਂ ਬਣਦੀਆਂ। ਪਾਰਟੀਆਂ ਪਿੱਛੇ ਬਹੁਤ ਸੰਘਰਸ਼ ਹੁੰਦਾ, ਪਾਰਟੀਆਂ ਪਿੱਛੇ ਬੜੇ ਬੜੇ ਆ ਜਿਹੜੀ ਜਿਹਨੂੰ ਤੁਸੀਂ aam admi party ਅੱਜ ਇਹ ਬਣੇ ਫਿਰਦੇ ਆ, ਇਹ ਅੰਨਾ ਹਜ਼ਾਰੇ ਸਾਹਿਬ ਦੀ ਸਾਰੀ ਜਿਹੜੀ ਉਹਨਾਂ ਦੀ ਜ਼ਿੰਦਗੀ ਲਾਈ ਹੋਈ ਸੀ, ਜ਼ਿੰਦਗੀ 'ਚ ਉਹਨਾਂ ਨੇ ਜੋ ਖੱਟਿਆ ਸੀ, ਉਹ ਇਹ ਖੱਟ ਉਹਦਾ ਖੱਟੀ ਖਾ ਰਹੇ ਆ ਇਹ। ਕਿਤੇ ਤੁਸੀਂ ਸੋਚਦੇ aam admi party ਕਿਤੇ ਇਹਨਾਂ ਦੇ ਕਰਕੇ ਬਣ ਗਈ? ਉਹਨਾਂ ਦਾ ਜੋ ਵੀ ਕੁਛ ਇਕੱਠਾ ਕੀਤਾ ਸੀ ਉਹ ਕੇਜਰੀਵਾਲ ਲੁੱਟ ਕੇ ਲੈ ਗਿਆ। ਉਹ ਪਾਰਟੀ ਬਣਨੀ ਬੜੀ ਔਖੀ ਗੱਲ ਆ। ਇੰਨਾ ਇਹ ਖਾਲਾ ਜੀ ਦਾ ਵਾੜਾ ਨਹੀਂਗਾ ਵੀ ਕੋਈ ਨਵਾਂ ਅਕਾਲੀ ਦਲ ਜਾਂ ਕੋਈ ਹੋਰ ਪਾਰਟੀ ਹੈ ਜਿਹੜੀ ਉਹ ਪੁਰਾਣੇ ਅਕਾਲੀ ਦਲ ਦੀ ਜਗ੍ਹਾ ਲੈ ਜਾਊਗੀ। ਇਹ ਬਹੁਤ ਦੂਰ ਦੀਆਂ ਗੱਲਾਂ।